Tarn Taran ਜ਼ਿਲ੍ਹੇ ਦੇ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ ਦੇ ਗੁਰਦੁਆਰਾ ਬਾਬਾ ਰਾਮ ਸਿੰਘ ਜੀ ਸ਼ਹੀਦ ਵਿਖੇ ਚੋਰ ਦੇ ਵੱਲੋਂ ਗੁਰੂ ਘਰ ਦੇ ਗੋਲਕ ਚੋਰੀ ਕੀਤੇ ਗਏ। ਸੋ ਇਸੇ ਦੌਰਾਨ ਪੁਲਿਸ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਚੋਰ ਨੂੰ ਜਾਲ ਵਿਛਾਇਆ ਜਾ ਰਿਹਾ। ਸੋ ਇਸ ਦੌਰਾਨ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਵੱਲੋਂ ਸਾਰੀ ਜਿਹੜੀ ਆ ਵਾਰਦਾਤ ਦੇ ਬਾਰੇ ਜਾਣਕਾਰੀ ਦਿੱਤੀ ਗਈ। ਸੋ ਮੌਕੇ ਤੇ ਪੁਲਿਸ ਪਹੁੰਚੀ ਸੀ ਤੇ ਪੁਲਿਸ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ, ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਬੇਨਤੀ ਇੱਦਾਂ ਵੀ ਤਕਰੀਬਨ ਰਾਤ ਨੂੰ ਅਸੀਂ ਸਮਾਪਤੀ ਕਰਕੇ ਦਰਬਾਰ ਦੇ ਤਾਲੇ ਲਾ ਕੇ ਚਲੇ ਗਏ ਕਮਰੇ 'ਚ। ਸਵੇਰੇ ਆ ਕੇ ਤਕਰੀਬਨ ਅਸੀਂ ਸਾਢੇ ਕੁ ਤਿੰਨ ਵਜੇ ਮੈਂ ਦਰਬਾਰ ਖੋਲ੍ਹੀਦਾ ਵਾ ਅਤੇ ਉਦੋਂ ਦਰਬਾਰ ਦੇ ਤਾਲੇ ਟੁੱਟੇ ਹੋਏ ਸੀਗੇ। ਫਿਰ ਅਸੀਂ ਵੇਖਿਆ ਗੋਲਕ ਅੰਦਰੋਂ ਹੈ ਨਹੀਂ, ਗੋਲਕ ਚੁੱਕ ਕੇ ਲੈ ਗਿਆ ਕੋਈ ਸਿੰਘ। ਇੱਕੋ ਹੀ ਬੰਦਾ ਸਾਹਮਣੇ ਆਉਂਦਾ ਵਾ ਕੈਮਰੇ ਦੇ ਵਿੱਚ, ਰਿਕਾਰਡਿੰਗ ਦੇ ਵਿੱਚ, ਉਹਨੇ ਮੂੰਹ ਮਾ ਬੰਨਿਆ ਹੋਇਆ ਅਤੇ ਬਾਕੀ ਉਹਦਾ ਉਹਦੇ ਨੂੰ ਪਤਾ ਨਹੀਂ।
ਬੰਦੇ ਦੀ ਚਾਲ ਢਾਲ ਤੋਂ ਪਤਾ ਲੱਗਦਾ ਕਿੱਥੋਂ ਦਾ ਉਹ?
ਹੁਣ ਇਹ ਨਹੀਂ ਪਤਾ ਲੱਗਾ ਵੀ ਸਾਨੂੰ ਕੌਣ ਆ ਕੌਣ ਨਹੀਂ, ਇਹ ਤਾਂ ਹੁਣ ਬਾਅਦ 'ਚ।
ਕਿੰਨੀ ਕੁ ਵਿੱਚ ਰਕਮ ਹੋਊਗੀ?
ਮਾਇਆ ਕਿੰਨੀ ਕੁ ਹੋਊਗੀ ਵਿੱਚ?
ਮਾਇਆ ਕੋ ਹੁਣ ਵੇਖੋ ਮਹੀਨੇ ਕੁ ਹੋ ਗਿਆ ਗੋਲਕ ਖੋਲ੍ਹੇ ਨੂੰ, ਦਸ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਲਾਗੇ ਬੰਨੇ ਹੋਏਗਾ ਹੀ।
ਇਹੋ ਜਿਹੀਆਂ ਗੋਲਕਾਂ ਬੜੀਆਂ ਚੋਰੀ ਹੁੰਦੀਆਂ ਗੁਰਦੁਆਰਾ ਸਾਹਿਬਾਨਾਂ ਦੇ, ਜੋ ਕੀ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕੋਈ?
ਗੁਰੂ ਵੀਰ ਅਸੀਂ ਤੇ ਉਹ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਜਿੰਨਾ ਵੀ ਹੋ ਸਕੇ ਨੂੰ ਨਾਲ ਸੰਗਤ ਦੇ ਸਾਧਨ, ਸੰਗਤ ਵੀ ਸਾਥ ਦੇਵੇ, ਕਿਉਂਕਿ ਇਹ ਚੀਜ਼ਾਂ ਹੁਣ ਸਭ ਤੋਂ ਵੱਡੀ ਗੱਲ ਆ ਸਾਡੇ ਵਾਸਤੇ, ਬਹੁਤ ਨਮੋਸ਼ੀ ਵਾਲੀ ਗੱਲ ਵੀ ਆ ਅਤੇ ਘਾਟ ਵਾਲੀ ਵੀ ਗੱਲ ਆ। ਜੇ ਸਾਡੇ ਗੁਰੂ ਨੂੰ ਹੀ ਹੁਣ ਇੱਥੇ ਆ ਕੇ ਇੱਥੋਂ ਗਾੜੀ ਸਾਡੇ ਕੋਲ ਕੋਈ ਥਾਂ ਨਹੀਂ ਹੈਗਾ, ਅਤੇ ਕੋਸ਼ਿਸ਼ ਤਾਂ ਇਹ ਹੁੰਦੀ ਆ ਵੀ ਜਿਸ ਤਰ੍ਹਾਂ ਇਹੋ ਜਿਹੇ ਬੰਦੇ ਫੜੇ ਜਾਣ ਅਤੇ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕੀ ਲੱਗਦਾ ਤੁਹਾਨੂੰ ਵੀ ਇਹੋ ਜਿਹੇ ਗੁਰੂ ਘਰਾਂ ਦੀ ਜਿਹੜੀਆਂ ਚੋਰੀਆਂ ਕਰਦੇ ਬਖਸ਼ੇ ਜਾਣਗੇ ਕਿਤੇ?
ਇਹ ਤਾਂ ਗੁਰੂ ਪਾਤਸ਼ਾਹ ਵੱਲੋਂ ਤੇ ਧੱਕੇ ਹੀ ਜਾਣੇ, ਕਈ ਪੀੜ੍ਹੀਆਂ ਨਰਕ ਨੂੰ ਜਾਣਗੀਆਂ, ਇੱਕ ਦੀ ਤੇ ਗੱਲ ਛੱਡੋ, ਇਹ ਤਾਂ ਬਖਸ਼ਿਆ ਕੀ ਜਾਣੇ। ਇੱਕੀ ਕੁਲਾ ਮਹਾਰਾਜ ਦੀ ਗੁਰਬਾਣੀ 'ਚ ਲਿਖਿਆ ਹੋਇਆ ਕਿ ਜੇ ਇੱਕ ਬ੍ਰਹਮ ਗਿਆਨੀ ਬਣੇ ਤੇ ਇੱਕੀ ਕੁਲਾ ਨਰਕ ਨੂੰ ਜਾ ਸਵਰਗ ਨੂੰ ਜਾ ਸਕਦੀਆਂ, ਤੇ ਜੇ ਇੱਕ ਇਹੋ ਜਿਹਾ ਨਰਕ ਪਾਵੇ ਤੇ ਉਹਦਾ ਕੀ ਇਰਾਦਾ ਤੁਹਾਡਾ ਪਰਿਵਾਰ ਸਮੇਤ ਉਹ ਵੀ ਨਰਕਾਂ ਨੂੰ ਜਾਣੇ ਆ। ਇਹ ਤਾਂ ਬੜੀ ਵੱਡੀ ਗੱਲ, ਪਰ ਹੁਣ ਦੇ ਮੁਤਾਬਕ ਜਿਹੜਾ ਆਪਾਂ ਨੂੰ ਬਹੁਤ ਘਾਟੇ ਵਾਲੀ ਗੱਲਾਂ ਵਾ ਇਹ, ਕਿਉਂਕਿ ਆਪਣੇ ਸੇ
ਕਿਸ ਤਰ੍ਹਾਂ ਲੱਗਦਾ ਸਰਕਾਰ ਕਹਿੰਦੀ ਸੀ ਬੜੀ ਅਸੀਂ ਇਮਾਨਦਾਰ ਜੀ ਇੱਧਰ ਦੀ ਸਰਕਾਰ ਤੇ ਅਸੀਂ।
ਵੀਰ ਹੁਣ ਕਈ ਤੇ ਜਾਂਦੇ ਆ ਸਰਕਾਰਾਂ, ਹੁਣ ਜਿੰਨਾ ਚਿਰ ਆਪਾਂ ਆ ਜ਼ਮੀਨ ਲੈਵਲ 'ਤੇ ਵੇਖਿਆ ਜਾਵੇ ਤਾਂ ਬਹੁਤ ਦਿਨੋਂ ਦਿਨ ਨੁਕਸਾਨ ਹੋਈ ਜਾਂਦਾ। ਸਾਡੇ ਪਿੰਡ 'ਚ ਹੀ ਬਹੁਤ ਨੁਕਸਾਨ ਚੁੱਕਿਆ, ਦੂਜੇ ਤੀਜੇ ਕੋਲ ਸਾਡੇ ਗੁਰਦੁਆਰਾ ਸਾਹਿਬ ਵੀ ਲਾਗੇ ਹੋਈ ਲੱਗੇ। ਪਹਿਲੇ ਸੋਨਾ ਸਾਹਿਬ ਗੁਰਦੁਆਰਾ ਸਾਹਿਬ ਨੁਕਸਾਨ ਹੋਇਆ ਸ਼ਹੀਦਾਂ ਦੇ ਸਥਾਨ 'ਤੇ, ਹੁਣ ਮੈਂ ਸਾਡੇ ਮਹੀਨਾ ਨਹੀਂ ਹੋਇਆ, ਵੀਹ ਕੁ ਦਿਨ ਦਾ ਫਰਕ ਹੋਣਾ ਵੱਧ ਤੋਂ ਵੱਧ।
ਪ੍ਰਸ਼ਾਸਨ ਆਇਆ, ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੋ ਬੇਨਤੀ ਕਰਦੇ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਾਨੂੰ ਇਹ ਬੰਦੇ ਦਾ ਪਤਾ ਕਰਕੇ ਦਿੱਤਾ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਸਾਡੇ ਗੁਰੂ ਘਰਾਂ ਵਾਸਤੇ ਵੱਧ ਤੋਂ ਵੱਧ ਸੇਫਟੀ ਹੈ ਜਿੰਨਾ ਵੀ ਹੋ ਸਕੇ ਨਾਲ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਇਹਨਾਂ ਨੂੰ।
ਦਾ ਪਿੰਡ ਹੈ ਜੀ ਤੇ ਨੌਸ਼ਹਿਰੇ ਦੇ ਆਪਣਾ ਬਾਰ-ਬਾਰ ਗੁਰਦੁਆਰਾ ਹੈ ਤੇ ਇੱਥੇ ਗੁਰਦੁਆਰੇ ਦੇ ਵਿੱਚ ਆਪਣਾ ਰਾਤ ਨੂੰ ਸਵਾ ਕੁ ਬਾਰਾਂ ਵਜੇ ਦੀ ਵਾਰਦਾਤ ਹੈ। ਸੀਸੀਟੀ ਕੈਮਰੇ ਦੇ ਵਿੱਚ ਉਹ ਬੰਦਾ ਆਉਂਦਾ ਆ, ਮੂੰਹ ਬੱਧਾ ਹੈ ਤੇ ਆਣ ਕੇ ਉਹਨੇ ਜਿੰਦਰਾ ਤੋੜ ਕੇ ਆਪਣਾ ਜਿਹੜਾ ਉੱਥੋਂ ਗੋਲਕ ਜਿਹੜਾ ਚੱਕ ਕੇ ਲੈ ਗਿਆ।
ਇੱਧਰ ਤੇ ਪ- ਕਿੰਨੀ ਕੁ ਰਕਮ ਸੀ ਡਿਊਟੀ ਸਾਹਿਬ ਉਹ 'ਚ ਜਾਂ ਕੁਝ ਪਤਾ ਲੱਗਾ?
ਇਹਨਾਂ ਦੇ ਦੱਸਣ ਮੁਤਾਬਕ ਵੀ ਅੱਠ ਦਸ ਹਜ਼ਾਰ ਰੁਪਏ ਦੇ ਕਰੀਬ ਹੈ।
ਕੀ ਕਾਰਵਾਈ ਕੀਤੀ ਜਿੱਦਾਂ?
ਬਸ ਇਹਨਾਂ ਦਾ ਬਿਆਨ ਲਿਖ ਕੇ ਤੇ ਫਿਰ ਦਰਜ ਕਰਦੇ ਹਾਂ ਤੇ।